ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਿਛਲੇ 4-5 ਦਿਨ ਤੋਂ ਜੀ ਆਹ ਜਿਹੜੇ ਮਾਂਹ ਸੀ, ਇਹ ਵੱਢੇ ਹੋਏ ਸੀ ਤੇ ਹੁਣ ਗਰਮੀ ਹੈਗੀ ਇਸ ਟਾਈਮ ਬਹੁਤ ਜੀ, ਪੂਰੀ ਧੁੱਪ ਆ। ਧੁੱਪ ਮਤਲਬ ਉਹ ਪੂਰੀ ਧੁੱਪ ਨਹੀਂ ਹੈਗੀ, ਮਤਲਬ ਜਿਵੇਂ ਮੌਸਮ ਨੇ ਖਰਾਬ ਹੋਣਾ ਹੁੰਦਾ ਨਾ, ਐਦਾਂ ਦਾ ਹੁੰਮਸ ਜਿਹੀ ਹੋਈ ਪਈ ਆ। ਤੇ ਨਾਲ ਦੀ ਨਾਲ ਫਿਰ ਇਹ ਮਾਂਹਾਂ ਨੂੰ ਕੰਟਰੋਲ ਕਰਨਾ ਤਾਂ ਜੇ ਇਹਨਾਂ ਨੂੰ ਕਾਬੂ ਕਰੀਏ, ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ। ਇਹ ਤਾਂ ਹੈ ਜਿਹੜੇ ਮੰਡ 'ਚ ਬੀਜੇ ਹੋਏ ਸੀ ਆਪਾਂ ਨੇ ਗੰਨੇ ਦੇ ਵਿੱਚ ਜੀ, ਉਹ ਵੀ ਕਾਬੂ ਕਰਨੇ ਆ। ਫਿਰ ਆਹ ਤਰਪਾਲਾਂ ਪੱਲੀਆਂ ਜਿਹੀਆਂ ਸਾਰੀਆਂ ਇੱਥੇ ਫਸੀਆਂ ਹੋਈਆਂ ਸੀ। ਫਿਰ ਮਹਾਂ ਚੱਲ ਇਹਨਾਂ ਨੂੰ ਅੱਜ ਜਿੰਨੇ ਕੁ ਭੁਰਦੇ ਆ ਕਰਕੇ ਕਾਬੂ ਜੇ, ਮਤਲਬ ਅਜੇ ਪ੍ਰੋਪਰ ਤੌਰ 'ਤੇ ਸੁੱਕੇ ਨਹੀਂ ਹੈਗੇ ਇਹ, ਜਿੰਨੇ ਸੁੱਕਣੇ ਚਾਹੀਦੇ ਸੀ। ਕਿਉਂ ਹਵਾ ਹਨੇਰੀ ਜਿਹੀ ਬਹੁਤ ਚੱਲੀ ਤੇ ਇਹਨਾਂ ਨੂੰ ਕੰਟਰੋਲ 'ਚ ਕਰਕੇ ਰੱਖਣਾ ਪਿਆ। ਜੇ ਕਿਤੇ ਇੱਕਣੀ ਰੱਖ ਛੱਡਦੇ ਤਾਂ ਇਹਨਾਂ ਨੇ ਉੜ ਅੜ ਜਾਣਾ ਸੀ। ਤਾਂ ਫਿਰ ਪੰਡਾਂ ਬੰਨ੍ਹ ਲਈਆਂ, ਕਦੇ ਖੁੱਲ੍ਹ ਗਈਆਂ, ਕਦੇ ਕੁਛ, ਕਦੇ ਲੱਲਾ ਭੱਬਾ, ਇੱਦਾਂ ਹੀ ਚੱਲੀ ਆ। ਵੀ ਚੱਲ ਇਹਨਾਂ ਨੂੰ ਕੰਟਰੋਲ ਕਰਕੇ ਇੱਕ ਪੰਡ 'ਚ ਚਾਹੇ ਦੋ ਪੰਡਾਂ ਦੇ ਵਿੱਚ ਇਹ ਬੰਨ੍ਹ ਹੋ ਜੂਗੇ, ਜਿਹੜੇ ਪੱਤੇ ਪੁੱਤੇ ਜੇ ਨਿਕਲ ਜਾਣਗੇ ਵਿੱਚ ਤੇ ਟਾਹਣੀਆਂ ਟੂਹਣੀਆਂ ਜਿਹੀਆਂ। ਸੋ ਟਰੈਕਟਰ ਵੀ ਆ ਗਿਆ ਜੀ ਉੱਧਰ, ਟਰੈਕਟਰ ਨਾਲ ਕਰਾਂਗੇ ਇਹਨਾਂ ਨੂੰ ਕਾਬੂ। ਤੇ ਹੁਣ ਬੈਕ ਕੈਮਰਾ ਕਰਦਾ ਜੀ ਹੁਣ ਪਹਿਲਾਂ ਮੈਂ। ਹਜੇ ਜਿਵੇਂ ਨਾ ਮੇਥੇ ਚੋਂ ਖੁਸ਼ਬੂ ਜਿਹੀ ਆਉਂਦੀ ਹੁੰਦੀ ਨਾ, ਐਂ ਖੁਸ਼ਬੂ ਆ ਰਹੀ ਹੈ ਇਹਦੀ ਵਿੱਚ ਤੇ ਜੀ। ਮਿਲੋ ਇੱਧਰ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਾ ਆਏ ਆ ਜੀ ਹੁਣ, ਆਹ ਬਹੁਤ ਮੌਸਮ ਉੱਪਰ ਤੇ ਖੜਬੜ ਜਿਹਾ ਹੋਈ ਜਾਂਦਾ ਖਰਾਬ ਜਿਹਾ। ਉਧਰ ਮੰਡ 'ਚ ਵੀ ਪੱਟੇ ਪਏ, ਮੈਂ ਕਿਹਾ ਉਹ ਵੀ ਫੋਲਣੇ ਪੈਣੇ, ਪੱਲੀਆਂ ਸਾਰੀਆਂ ਇੱਥੇ ਰੁਕੀਆਂ ਪਈਆਂ। ਹੁਣ ਚੱਲਣਾ ਨੇੜੇ ਕਰ ਦਈਏ।
ਨੇੜੇ ਕਰਦੀ, ਇਹਦੇ ਚ ਤਾਂ ਕੁਛ ਨਿਕਲ ਹੀ ਨਹੀਂ ਨਾ, ਇਹ ਜਿਹੜੀ ਹਰੀ ਤੀ ਨਾ ਇਹ।
ਹਰੀ ਚ ਨਹੀਂ ਨਿਕਲਣਾ, ਸੁੱਕੀ ਜਿਹੜੇ ਫਿਰ ਦੁਨੀਆ ਖਰਾਬ ਹੋ ਜਾਂਦੀ ਹੈ। ਚੂਹੇ ਨੇ ਸਭ ਖਾ ਲਿਆ ਤਾਂ।
ਚੂਹਾ ਤਾਂ ਸਾਲਾ ਬਹੁਤ ਨੁਕਸਾਨ ਕਰਦਾ।
ਉੱਥੇ ਵੀ ਲੱਗ ਗਿਆ ਤਾਂ ਹੀ ਉੱਥੇ ਪੱਟ ਕੇ ਨੇੜੇ ਕਰੇ ਆ। ਹੁਣ ਫੋਲਣੇ ਪੈਣੇ, ਢੇਰ ਲੱਗਿਆ ਪਿਆ।
ਹਾਂ।
ਆਹ ਪੱਲੀਆਂ ਇੱਥੇ ਵਿਹਲੇ ਹੋਏ ਥੋੜ੍ਹੀ ਪੰਡ ਵੀ ਕੱਢੀ ਤੇ ਦੋ ਚਾਰ ਦਿਨ ਫਿਰ ਇਹ।
ਹਾਂਜੀ ਹਾਂ। ਨਹੀਂ, ਮੈਨੂੰ ਉਹ ਦਿਮਾਗ 'ਚ ਆਉਂਦਾ, ਛੋਟੇ ਜਿਹੇ ਹੁੰਦੇ ਵੀ ਆਪਾਂ ਵੀ ਪੁਰਾਣੇ ਘਰ 'ਚ ਬਹਿ ਕੇ ਅਸੀਂ ਤੋੜਦੇ ਹੁੰਦੇ ਤੇ ਫਲੀਆਂ ਜੀ ਇਹਦੀਆਂ, ਮਾਹਾਂ ਇਹ ਹੁੰਦੇ ਤੇ।
ਮੂੰਗੀ ਦੇ ਤੋੜੇ ਕਰਦੇ ਤੇ, ਮਾਹਾਂ ਦੇ ਵੀ ਤੋੜੇ ਕਰਦੇ ਤੇ, ਯਾਨੀ ਮੂੰਗੀ ਦੇ ਜ਼ਿਆਦਾ ਤੋੜੇ ਕਰਦੇ ਤੇ। ਮਾਂਹ ਤਾਂ ਗਾਹ ਗੂਹ ਕੇ ਕੁੱਟ ਕੇ ਹੀ ਸਾਰ ਲੈਂਦੇ ਹੁੰਦੇ ਤੇ।
ਜਦ ਤੱਕ ਆਪਣੇ ਕੋਲ ਮੈਂ ਕਹਿੰਦਾ ਟਰੈਕਟਰ ਵੀ ਸਤਰਾਜ ਤਾਂ ਕਿ ਬਲਦਾਂ ਨਾਲ ਕਹਿੰਦੇ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦੀ ਗੱਲ।
ਸਰਤਾਜ ਦਾ ਟਰੈਕਟਰ ਛੋਟਾ।
ਹਾਂ।
ਤੇ ਬਾਕੀ ਤਾਂ ਬਹੁਤ ਪਹਿਲਾਂ ਟਰੈਕਟਰ ਬੀਜੇ ਕਰਦੇ ਤੇ ਸਣੀ ਬੀਜਣੀ, ਉਹ ਫਿਰ
ਜਿਹਦੇ ਪਰ ਤੋਂ ਉਤਾਰਦੇ ਹੁੰਦੇ ਤੇ ਉਹ ਡੱਕੇ 'ਚ ਬਹਿ ਕੇ ਤਾਰੀ ਕਰਦੇ, ਉਹੀ ਆਉਂਦਾ ਮੇਰੇ ਦਿਮਾਗ 'ਚ।
ਸਾਰੀਆਂ
ਨਾ ਸਣੀ ਪਰ ਉਹ ਵੀ ਹੁੰਦਾ ਤਾਂ ਕੋਈ ਫਲ ਉੱਪਰਲੀ ਸਾਈਡ ਦਾਲ ਦੂਲ ਵੀ ਕੋਈ ਹੁੰਦੀ ਸੀ।
ਉਹਦੇ ਪਿੰਡ ਦਾਲ ਉਹਦਾ ਉਹਦੇ ਬੀਜ ਹੀ ਬਣਦਾ ਹੁੰਦਾ ਤਾ ਮੁੜ ਕੇ ਫੇਰ।
ਅੱਛਾ ਜੀ।
ਉਹ ਹੁੰਦੀ ਤੀ ਹਰ ਹਰ ਪਰ, ਜਿਹੜੀ ਹਰ ਹਰ ਬੀਜਦੇ ਹੁੰਦੇ, ਉਹਦੇ ਪਰ ਦਾਲ ਨਿਕਲਦੀ ਸੀ।
ਹਾਂ।
ਤੇ ਬਾਕੀ ਸਣ ਬੀਜਦੇ ਕਰਦੇ ਤੇ ਉਹਦੇ ਵੀ ਰੱਸੇ ਵਿੱਚ ਦੱਬ ਕੇ ਟੋਭਿਆਂ 'ਚ ਫਿਰ ਰੱਸਾ ਵਧੀਆ ਬਣ ਜਾਂਦੇ ਤੇ, ਯਾਨੀ ਸਣੀ ਦਾ ਕੈੜਾ ਹੁੰਦਾ ਤਾ।
ਹਾਂ।
ਉਹਦਾ ਥੋੜ੍ਹਾ ਜਿਹਾ ਰੱਸਾ ਛੇਤੀ ਟੁੱਟ ਜਾਂਦਾ ਤਾ ਸਣ ਦਾ। ਯਾਨੀ ਵੱਟਣੇ ਬਹੁਤ ਛੇਤੀ ਹੁੰਦਾ, ਲੰਬਾ ਬਹੁਤ ਪੇੜ ਨਿਕਲ ਜਾਂਦੀ ਸੀ ਉਹਦੀ।
ਹਾਂ, ਹਾਂ, ਉਹ ਕਿੰਨਾ ਹੁੰਦਾ ਤਾਂ ਮੈਂ ਕਹਿੰਦਾ 7-7 ਫੁੱਟ ਦਾ ਬੂਟਾ ਹੁੰਦਾ ਤਾ ਉਹ।
ਹੋ ਜਾਂਦਾ, ਲੰਬਾ ਬਹੁਤ ਵੱਧ ਜਾਂਦਾ।
ਹਾਂ, ਉਸ ਇੱਕ ਸਾਈਡ ਤੇ ਉਧੇੜਨਾ, ਦੂਜੀ ਸਾਈਡ ਨੂੰ ਇੱਕਣੀ ਸਿਰੇ ਤੱਕ ਹੀ ਉਧੇੜ ਜਾਂਦੀ ਸੀ ਉਹ।
ਵੀ ਜਦ ਰੱਸੀ ਵੱਟਦੇ ਤਾਂ ਲੰਬੀ ਖਾਸੀ ਉੜਕੀ, ਉਹ 2-3 ਫੁੱਟ ਕੁਨੇ ਵੱਟ ਹੋ ਜਾਂਦੀ ਸੀ ਗੱਲ।
ਹਾਂ।
ਸਮੇਂ ਸਮੇਂ ਦੀ ਗੱਲ ਆ, ਹੁਣ ਸਮੇਂ ਬਹੁਤ ਉੱਚਾ ਚੱਲ ਗਿਆ।
ਸਮਾਂ ਉੱਚਾ ਨਹੀਂ ਹੋ ਗਿਆ, ਤਰੱਕੀ ਹੋ ਗਈ।
ਮਸ਼ੀਨਰੀ ਦਾ ਸਮਾਂ ਆ ਗਿਆ, ਸਮਾਂ ਮਸ਼ੀਨਰੀ ਦਾ।
ਹਾਂ, ਤਰੱਕੀ ਹੋ ਗਈ ਲੈ।
ਹੱਥੀਂ ਕੰਮ ਤਾਂ ਸਾਰਾ ਹੀ।
ਹਾਂ।
ਹੁਣ ਹੱਥੀਂ ਕੰਮ ਘਟਿਆ ਵਾ, ਸਭ ਮਸ਼ੀਨਰੀ ਬਣੀ ਜਾਂਦੀ ਹੈ।
ਹਾਂ। ਰੱਸੇ ਰੁੱਸੇ ਵੀ ਹੁਣ ਤਾਂ ਮਸ਼ੀਨੀ ਓ ਆ ਗਏ।
ਸਭ ਉਹ ਤਾਂ ਦੂਈ ਆ ਗਏ, ਹੁਣ ਤਾਂ ਪਲਾਸਟਿਕ ਚੱਲ ਪਈ, ਤਾਂ ਹੈ ਨਹੀਂ ਇੱਥੇ।
ਹਾਂ।
ਪਲਾਸਟਿਕ ਹੈ ਸਭ ਪਾਸੇ, ਜੁੱਤੀਆਂ 'ਚ ਪੈਰਾਂ ਪਾਉਣ 'ਚ ਵੀ। ਤੇ ਬਾਕੀ
ਪਲਾਸਟਿਕ ਦੇ ਲਿਫਾਫੇ ਆ ਗਏ। ਹਾਂ, ਚੱਲ ਝਾੜ ਝਾੜ। ਟਰੈਕਟਰ ਕਾ ਵਾਸਤੇ ਲਿਆਉਂਦਾ ਕਿ ਵਜ਼ਨ ਜ਼ਿਆਦਾ ਹੋ ਜਾਏਗਾ ਨਾ, ਥੈਲੇ ਭਰ ਕੇ ਲਿਜਾਣੇ ਨਾ ਟਰੈਕਟਰ ਪੇ, ਹੈ ਨਾ?
ਹਾਂ, ਫਿਰ ਥੋੜਾ ਡੰਡੇ ਕੇ ਕਰਾਂਗੇ ਲੋਟ।
ਹਾਂ, ਥੋੜਾ।
ਜ਼ਿਆਦਾ ਜ਼ਿਆਦਾ ਕਰ ਲਈਏ।
ਹਾਂ, ਪਹਿਲਾਂ ਟਰੈਕਟਰ।
ਪਹਿਲਾਂ ਫੋਲ ਕੇ।
ਹਾਂ।
ਇੱਕ ਪੱਲੀ ਪਰ ਰਹਿ ਜੂਗਾ, ਦੋ ਪੱਲੀਆਂ ਉੱਥੇ ਲੈ ਚੱਲਾਂਗੇ। ਮੰਡਵਾ ਕਿੱਥੇ ਰੱਖੇ ਤਾਂ ਗਾਹ ਪਾਇਆ ਪਿਆ, ਉਹ ਵੀ ਨੇੜੇ ਦੂਰ ਦੂਰ ਵਿਛਾਉਣਾ ਪੈਣਾ, ਤਾਂ ਸੁੱਕਣਾ ਉਹਨੇ।
ਹਾਂ।
ਇਹ ਵੀ ਦੱਸਦੇ ਆ ਵੀ 30 ਤਰੀਕ ਨੂੰ ਕਹਿੰਦੇ ਬਾਰਿਸ਼ ਬਹੁਤ ਦੱਸੀ ਵੀ ਹੈ।
ਨਾ, ਨਾ, ਲੰਘ ਲੁੰਘ ਜਾਣਾ ਜੀ।
ਚਲੋ, ਆਪ ਤਾਂ ਆਪਣਾ ਕੰਮ ਜ਼ਰੂਰ ਕਾਬੂ ਕਰਨਾ। ਨਹੀਂ ਤੇ ਭਿੱਜ ਕੇ ਸਾਲੇ ਬਾਹਰ ਗੋਹਾ ਜਿਹਾ ਬਣ ਜਾਂਦੇ ਆ। ਜੇ ਕਰੇ ਵੀ ਹੁਣ ਫਿਰ ਚੱਕ ਅੰਦਰ ਵੀ ਕਰ ਹੋ ਜਾਂਦੇ ਆ।
ਚਲੋ। ਹਾਂਜੀ, ਹਾਂ।
ਉੱਥੇ ਤਾਂ ਜ਼ਿਆਦੇ ਆ।
ਫੋਨ ਗਰਮ ਹੋ ਗਿਆ ਵਿਚਾਰਾ।
ਭਰਿਆ ਪਿਆ।
ਘੁਮਾਤਾ ਜੀ ਇੱਕ ਵਾਰ ਤਾਂ ਟਰੈਕਟਰ ਇਹਦੇ ਪਰ।
ਇਸ ਟਾਈਮ ਥੋੜ੍ਹੀ ਨਰਮ ਆ ਹਲੇ।
ਧੁੱਪੇ ਨਹੀਂ ਨਿਕਲੀ ਸਵਾਰ ਕੇ, ਧੁੱਪ ਲੱਗ ਜਾਂਦੀ ਜੇ ਹੁਣ ਇਹਨੂੰ ਇੱਕ ਘੰਟੇ ਦੀ ਵੀ ਲੱਗ ਜਾਂਦੀ, ਐਨੇ ਚ ਇਹਨੇ ਹੋ ਜਾਣਾ ਤਾਂ ਲੋਟ ਐਨ।
ਪੱਲੀਆਂ ਸਾਨੂੰ ਉੱਤੇ ਚਾਹੀਦੀਆਂ, ਤਾਂ ਕਰਕੇ ਵੀ ਥੋੜ੍ਹੀ ਕੁ ਪੱਲੀ ਪਰ ਆ ਜੂਗਾ ਫਿਰ ਇਹ। ਤਾਂ ਕਰਕੇ ਹੁਣ ਪੱਤੇ ਨਹੀਂ ਕਰਨੇ ਵਿੱਚੋਂ। ਆਹ ਪੱਤਾ ਜਿਹਾ ਹੋਰ ਪਾਸੇ ਕੱਢਣਾ, ਹੋਰ ਪੱਲੀ ਇੱਕ ਛੋਟੀ ਜਿਹੀ।
ਪੱਲੀ ਮੈਨੂੰ ਲੱਗਦਾ ਸਾਲੀ ਹਵਾ ਚ ਉੜ ਗਈ ਕਿਧਰੇ ਉਹ। ਮੈਨੂੰ ਆਪ ਵੀ ਨਹੀਂ ਦਿਖੀ ਹੈਗੀ ਜਿੱਦਣ ਦਾ ਬਰਸੀਨ ਦਾ ਆਪਾਂ ਨੇ ਉਹ ਕਰਿਆ।
ਮਿਲ ਗਈ, ਮਿਲ ਗਈ, ਹਾਂ।
ਮਿਲ ਗਈ? ਕਿੱਥੇ ਪਈ ਤੀ?
ਜਿੱਥੇ ਕਣਕ ਰੱਖੀ ਅੰਦਰ।
ਅੱਛਾ।
ਰੱਖਤੀ ਆਪ ਮੇਰੇ ਫਿਰ ਬਾਅਦ ਚ ਆ ਗਿਆ।
ਹਾਂਜੀ।
ਪਹਿਲਾਂ ਲਾ ਕੇ ਉਹਦੇ 'ਚ ਰੱਖਤੀ ਜੀ ਮੈਂ।
ਅੱਛਾ, ਅੱਛਾ।
ਇਹ ਥੈਲੇ ਰੱਖੇ ਆਪਾਂ ਸੱਤ ਅੱਠ।
ਹਾਂ, ਹਾਂ, ਹਾਂ।
ਥੈਲਿਆਂ ਪਰ ਪਈ।
ਮੈਂ ਹਾਂ ਵੀ ਜਿਹੜੀ ਲੱਭਦੀ ਨਹੀਂ ਹੈਗੀ, ਮੈਂ ਤਾਂ ਆਈਡੀਆ ਜਿਹਾ ਲਾ ਲਿਆ ਤਾ। ਮੈਂ ਵੀ ਉਹ ਤਾਂ ਨੇਰੀਆਂ ਜਿਹੜੀਆਂ ਇੰਨੀਆਂ ਚੱਲੀਆਂ ਵੀ ਉੜ ਉੜ ਗਈ ਕਿਤੇ ਉਹ।
ਪਤਾ ਨਹੀਂ ਕਿਆ ਚੱਕਣ ਲੱਗੇ ਅੰਦਰ, ਫੇਰ ਦਿਖ ਗਈ ਪਈ, ਮਾਹੌਲ ਆ ਪਈ। ਪੱਤਾ ਜਿਹਾ ਇੱਥੇ ਭੁਰਿਆ ਪਈ ਨਾ, ਫਿਰ ਛੇਤੀ ਸੁੱਕਣਾ ਸਮਾਂ।
ਹਾਂ, ਮੋਟਾ ਜਿਹਾ ਜਾਲ ਜਿਹਾ ਨਿਕਲ ਜਾਣਾ ਵਿੱਚ ਤੇ ਫਿਰ ਤੁਹਾਡੇ ਇੱਕ ਪੱਲੀ ਭਰੇ ਆ ਜਾਣਾ ਇਹਨੇ ਕਿਸੇ ਪਰ ਵੀ, ਜਿਹਦੇ ਪਰ ਮਰਜ਼ੀ ਫੋਲ ਦਿਓ। ਬਾਅਦ ਚ ਫਿਰ ਛਾਲਣਾ ਲਾ ਕੇ।
ਹੇਠਲਾ ਕੱਢ ਦੇਣਾ, ਹੇਠਲਾ ਸਾਰੇ ਹੇਠਲਾ ਪੱਤਾ। ਉਹ ਉਡਾ ਦੂਗੀ ਲੰਗੀ ਛੇਤੀ।
ਫਿਰ ਛਾਲਣਾ ਚਾਹੇ ਹਵਾ ਆ ਗਈ, ਹਵਾ ਚ ਅੜਾ ਹੋ ਜਾਊਗਾ। ਹੈ ਸਾਲਾ ਬਹੁਤ ਬਰੀਕੀ ਜਿਹਾ ਕੰਮ ਹੈ। ਆਪਣੇ ਤਾਂ ਚੱਲ ਹੁਣ ਇੱਧਰ ਇਹਦੀ ਖੇਤੀ ਘੱਟ ਹੁੰਦੀ, ਜਿੱਥੇ ਖੇਤੀ ਕਰਦੇ ਉੱਥੇ ਤਾਂ ਮਸ਼ੀਨਾਂ ਨਾਲੇ ਵੱਢੀ ਜਾਂਦੇ ਆ।
ਮਸ਼ੀਨਾਂ ਦਾ ਵੱਢ ਕੇ ਉਸਾਈ ਜਾਂਦੇ।
ਹਾਂ।
ਬਾਅਦ ਬਾਅਦ ਤੋਂ ਬਹੁਤ ਬੀਜਦੇ ਨੇ ਹੁਣ।
ਹਾਂਜੀ ਹਾਂ, ਮਾਂਹ ਮੂੰਗੀ। ਬਾ ਹੋ ਗਿਆ ਕਾਬੂ, ਇੰਨੇ ਚ ਪੱਲੀ ਦੇ ਵਿੱਚ ਵਿੱਚ ਆ ਗਿਆ ਇਹ।
ਜੇ ਜ਼ਿਆਦਾ ਫਲਾਰ ਜ਼ਿਆਦਾ ਨੇੜੇ ਹੋ ਗਿਆ। ਪੱਤਾ ਇਹ ਕਰਕੇ ਬਾਹਰ ਨਿਕਲ ਜਾਣਾ।
ਵਾਹ। ਇੰਨੀ ਮਿਹਨਤ ਕਰਕੇ ਉੱਥੇ 60-70 ਕਿੱਲੋ ਹੀ ਹੋਣੇ ਉਹ ਮਾਂਹ ਬਸ।
ਘੱਟ ਪਿਆ, ਮੱਲ ਬਹੁਤ ਹੋ ਗਏ।
ਅੱਛਾ, ਫਲ ਘੱਟ ਪਿਆ, ਮੱਲ ਗਏ ਜ਼ਿਆਦਾ।
ਬਹੁਤ ਘੱਟ ਪੈਂਦਾ ਸੀ।
ਇੱਕ ਗੰਨੇ ਨੂੰ ਪਾਣੀ ਲਾਉਣਾ ਪੈਂਦਾ ਤਾਂ ਉਹ ਵੀ ਪੰਗਾ ਤਾ। ਇਹ ਪਾਣੀ ਮੰਗਦੇ ਨਹੀਂ ਨਾ ਇਹ।
ਇਹ ਪਾਣੀ ਮੰਗਦੇ ਨੇ।
ਹਾਂ, ਉਹ ਗੰਨੇ ਨੂੰ ਪਾਣੀ ਲਾਉਣ ਕਰਕੇ ਇਹਨੂੰ ਵੀ ਪਾਣੀ ਲੱਗੀ ਗਿਆ ਨਾਲ। ਫਿਰ ਗੰਨੇ ਨੂੰ ਰੇਹ ਪਾਣੀ ਜਾਂ ਪਾਈ ਗਿਆ ਜਿਹੜਾ ਰੇਹ ਉਹ ਕਰੀਏ, ਉਹ ਵੀ ਚੱਕਰ ਆ।
ਪਤਲਾ ਪਤਲਾ ਪੂਰਾ ਕਰ ਰਿਹਾ।
ਇਹਨੂੰ ਫੋਲ ਦੇ ਪੁੱਤ ਆਲੇ ਦੁਆਲੇ ਨੂੰ। ਹਾਂ, ਫੇਰ ਫੋਲ ਦੇ, ਟਰੈਕਟਰ ਨੇ ਨੀ ਫਿਰ ਟਾਇਰ ਆਲੇ ਦੁਆਲੇ ਘੁੰਮੀ ਜਾਣੇ। ਲੇਕਿਨ ਪਹਿਲਾਂ ਫੋਲਿਆ ਵਾ ਤਾਂ ਉੱਕਣੇ ਕਰਦੇ ਇਹਨੂੰ। ਹਾਂ, ਬਸ। ਹੁਣ ਜਦ ਜੀਰੀ ਲਾਉਣ ਆਉਣਾ ਤੇਰੇ ਬੰਦਿਆਂ ਨੇ ਹੀ ਮਾਹਾਂ ਦੀ ਦਾਲ ਦੇਣੀ ਤੁਹਾਨੂੰ ਖਾਣ ਨੂੰ। ਆਉਣਾ ਉਹਨਾਂ ਨੇ ਉਰੀ ਆਉਣਾ ਕਿ ਹੋਰ ਪਾਸੇ ਜਾਣਾ ਕਿਤੇ?
ਨਹੀਂ, ਮੁਕੇਰੀਆਂ ਜਾਏਂਗੇ।
ਅੱਛਾ, ਮੁਕੇਰੀਆਂ ਜਾਉਂਗੇ। ਤੈਂ ਵੀ ਚੱਲ ਜਾਣਾ ਫਿਰ ਕਿ ਤੂੰ ਉਰੀ ਰਹੂੰਗਾ?
जाएगा जीरी लगाने।
हाँ। एक यहाँ से उठा ले जा रुग्गा, वो खूंजे में रखा उधर।
ਉਹ ਖੂੰਜੇ 'ਚ ਇੱਧਰ, ਹਾਂ, ਯਹਾਂ ਪੇ। ਚੱਲ, ਇੱਥੇ ਹੋਰ ਇੰਨੇ 'ਚ ਹੋਰ ਹੋ ਜੂਗਾ ਇਹ। ਚਲੋ ਜੀ, ਬੈਠਾ ਮੈਂ ਟਰੈਕਟਰ ਪਰ। ਲਓ ਜੀ, ਅਸੀਂ ਆਪਣਾ ਕੰਮ ਥੋੜ੍ਹਾ ਜਿਹਾ ਕਰ ਲਿਆ ਕਾਬੂ 'ਚ। ਮਤਲਬ ਹੁਣ ਸਾਡੇ ਕੋਲ ਆਹ ਰਹਿੰਦ ਖੂੰਹਦ ਰਹਿ ਜਾਣੀ ਤੇ ਬਾਕੀ ਜਿਹੜੇ ਡੱਕੇ ਡੁੱਕੇ ਜੇ, ਹਾਂ ਬਸ ਇੰਨਾ ਕੁ ਕੰਮ ਆ ਬਸ, ਹਾਂ ਚੱਕ ਲੈ ਜਾ ਇਹਨੂੰ। ਤੁਸੀਂ ਕਿਆ ਪ੍ਰੋਜੈਕਟ ਲੱਗੇ ਜੀ ਫਿੱਟ ਕਰਨ?
ਮੈਂ ਤਾਂ ਇਹ ਵਿੱਚ ਪੱਟੀ ਬੰਨ੍ਹ ਕੇ ਮੈਂ ਇਹਦੇ ਢੋਲ ਤੇ ਜਾਂਦਾ।
ਢੋਲ ਕਰਨਾ ਕਿਆ ਉਹ ਘਰ?
ਜੌਂ ਪਾਉਣੇ ਵਿੱਚ।
ਅੱਛਾ, ਜੌਂ ਪਾਉਣੇ ਆ। ਇੱਥੇ ਹੀ ਪਾ ਦੇਣੇ ਤੇ ਅੰਦਰ ਸਾਲੇ। ਜਦ ਲੋੜ ਪੈਣੀ ਉਹਨੂੰ ਥੈਲਾ ਡੰਗਰਾਂ ਨੂੰ ਪਾਉਣੇ, ਆਪਾਂ ਇੱਥੇ ਤੇ ਇੱਕ ਥੈਲਾ ਕੱਢ ਲੈ ਜੇ ਕਰਨਾ। ਕਮਰਾ ਇੱਕ ਸਾਈਡ ਪਰ ਜਿੱਧਰ ਮਰਜ਼ੀ ਖੜਾ ਕਰ ਦੋ ਉਹਨੂੰ, ਜਿੰਦਾ ਤਾਂ ਤੁਹਾਡਾ ਲੱਗਦਾ ਹੀ ਹੈ।
ਜਿੰਦੇ ਤਾਂ ਭਲਾ ਬਾਹਰ ਹੀ ਕਰਨਾ ਖੜਾ, ਇੱਥੇ ਕਿਤੇ ਭਿੱਜਣ ਦੇ ਵੀ ਨਾਲ ਲਾ ਕੇ ਜੇ।
ਕਮਰੇ 'ਚ, ਕਮਰੇ 'ਚ, ਕਮਰੇ 'ਚ ਤਾਂ ਫਿਰ ਬਾਹਰ ਤਾਂ ਖੜਾ ਨਹੀਂ ਨਾ ਸਕਦੇ, ਜੇ ਕਿਆ ਪਤਾ ਹੁਣ ਕਦ ਚਾਲੂ ਕਰਨਾ ਹੈ ਪ੍ਰੋਗਰਾਮ, ਫੇਰ ਚੱਕ ਥੱਲ ਕਰਨੀ ਪੈਣੀ ਢੋਲ ਦੀ। ਕਮਰੇ 'ਚ ਰੱਖ ਕੇ ਉਹਦੇ 'ਚ ਪਾ ਦਿਓ ਅੰਦਰ ਇੱਕ ਸਾਈਡ ਖੂੰਜੇ 'ਚ ਲਾ ਕੇ, ਜਿੱਧਰ ਇਹਨੇ ਕੱਪੜਿਆਂ ਵਾਲੀ ਰੱਸੀ ਜੀ ਬੰਨ੍ਹੀ ਵੀ ਭਈ ਇਹਨੇ, ਉਹ ਖੂੰਜੇ 'ਚ ਇਹਨੂੰ ਖੜਾ ਕਰਕੇ।
ਪਾਣੀ ਪੀ ਲਾ ਬਈ ਗਿਲਾ ਪਾਣੀ।
ਲਿਆ ਠੰਡਾ ਪਾਣੀ ਲਿਆ ਬਈ ਮਧੂਬਾਲਾ।
ਦੇਖਦੇ ਆ ਕਰਕੇ ਪਰਾਂ ਨੂੰ, ਫਿਰ ਚੱਲਦੇ ਹਾਂ ਗਾਹਾਂ।
ਓ ਮਧੂਬਾਲਾ, ਸਰੀਰ ਪਾਣੀ ਮੰਗਦਾ ਠੰਡਾ ਹੋਣ ਦਾ। ਗਲਾਸ।
ਵਾਹਿਗੁਰੂ ਸਤਿਨਾਮ। ਛਾਵਾਂ 'ਚ ਆ ਕੇ ਸਾਹ ਜਿਹਾ ਆਉਂਦਾ ਇੱਕ ਵਾਰ ਤਾਂ। ਵਾਹਿਗੁਰੂ। साफ है, धोया हुआ है गिलास?
धो के सब रखा।
हाँ।
धो के ही रखा है सारा।
फिर तो ठीक है, अगर धो के रखा है।
ਇੱਥੇ ਪਾਣੀ ਲਿਆ ਤਾਂ ਸਾਰਾ ਰੋਣੀ ਕਰਕੇ ਵਿੱਚ ਚਰੀ ਦੇ ਸੌ ਕਰਕੇ ਦਾ।
ਉਹਦੇ ਚ ਹੁਣ ਬਾਜਰਾ ਬੀਜਣਾ ਜਿਹੜਾ ਪਰਲਾ ਆਪਣਾ ਵਿਹਲਾ ਹੋਇਆ ਮੱਕੀ ਅਰਮਾਂ ਵਾਲਾ।
ਚਰੀ ਯਾਰ।
ਹਾਂਜੀ।
ਚਰੀ ਯਾਰ ਬਾਜਰਾ।
ਚਰੀ ਬਾਜਰਾ, ਠੀਕ ਆ।
ਬਸ ਆ ਗਿਆ, ਹੋਰ ਵੀ ਆਪਣੇ ਵੱਢਣੇ ਥੋੜੇ ਹੋਰ ਕੰਮ ਕੰਮ ਕਰ।
ਹਾਂ, ਥੋੜੇ ਬਹੁਤ ਆਪਾਂ ਨੂੰ ਲੈਣੀ ਪੈਣੀ ਆ ਚਰੀ ਬਾਜਰਾ ਦਾ ਮੁੱਲ। ਲੈ, ਪਹਿਲਾਂ ਉੱਧਰ ਦੇ ਸਰਦਾਰ ਨੂੰ। ਮੈਂ ਤਾਂ ਟਰੈਕਟਰ ਚਲਾਇਆ। ਜ਼ਿਆਦਾ ਠੰਡਾ ਵੀ ਨਾ ਪੀਓ, ਫਿਰ ਖਰਾਬ ਕਰਦਾ ਸਾਲਾ ਇਹ। ਬਿਮਾਰ ਹੋਣ ਦਾ ਚੱਕਰ ਰਹਿੰਦਾ ਫਿਰ।
ਸਵਾਦ ਲੱਗਦਾ ਠੰਡਾ।
ਸਵਾਦ ਲੱਗਦਾ ਤੇ ਹੋਰ ਉਹ ਖਰਾਬ ਕਰਦਾ। ਲਓ ਜੀ, ਸਾਡੀ ਮਿਹਨਤ ਕਰੀ ਹੋਈ ਇੱਕ ਪੱਲੀ ਪਰ ਆ ਗਿਆ ਸਾਰਾ ਕੁਛ। ਆਹ ਤਰਪਾਲ ਬਾੜੀ ਵਿਹਲੀ ਹੋ ਗਈ, ਉੱਧਰ ਉਹ ਪੱਲੜ ਵੀ ਵਿਹਲਾ ਹੋ ਗਿਆ ਤੇ ਇੱਕ ਉਹ ਛੋਟੀ ਜਿਹੀ ਪੱਲੀ ਪਰ ਜਾ ਰਿਹਾ ਕੰਮ। ਉਹਨੂੰ ਹਜੇ ਧੁੱਪ ਲੱਗੂਗੀ। ਉਹ ਪਰਲੀ ਸਾਈਡ ਜਿਹੜਾ ਪਿਆ ਜੀ, ਜੂੰਗੜ ਕਹਿੰਦੇ ਉਹਨੂੰ, ਅਸੀਂ ਤਾਂ ਜੂੰਗੜ ਕਹਿੰਦੇ ਆ। ਬਾਕੀ ਹੋਰ ਆਲੇ ਦੁਆਲੇ ਇਲਾਕਿਆਂ 'ਚ ਕਿਆ ਕਹਿੰਦੇ, ਇਹਦੇ ਬਾਰੇ ਕੁਛ ਕਹਿ ਨਹੀਂ ਸਕਦਾ ਮੈਂ। ਅਸੀਂ ਤਾਂ ਉਹਨੂੰ ਜੂੰਗੜ ਕਹਿ ਦਿੰਦੇ ਵੀ ਜਿਹੜਾ ਬਚ ਗਿਆ ਮਗਰ। ਵਾਹਿਗੁਰੂ, ਖੜ ਜਾ, ਖੜ ਜਾ। ਚੱਲ।
ਉਹ ਲਾ ਲਾ ਹੈ ਬਾਈ।
ਦੇਖੋ, ਇਹਨੂੰ ਆਹ ਦੋ ਕੁ ਦਿਨ ਧੁੱਪ ਨਹੀਂ ਮਿਲੀ ਖੱਬਲ ਨੂੰ, ਖੱਬਲ ਪੀਲਾ ਹੋਣਾ ਸ਼ੁਰੂ ਹੋ ਗਿਆ ਥੱਲੇ ਤੇ। घुमा ले, घुमा ले, देख सरदार ने कैसे पकड़ा हुआ, ये खूंजा पकड़ इधर हाथ में। हाँ, चल।
ਜੋੜਨਾ, ਜੋੜਨਾ।
जोड़ना है, तह लगाना इसका, जोड़ना है।
ਸਰ ਜਾ ਕੇ ਮੰਡਲ ਨੂੰ ਜਾਣਾ ਹੈ।
ਉੱਥੇ ਤੇਰੇ ਮਾਂਹ ਇਹਦੇ ਪਰ ਤਾਂ ਹੀ ਫੁੱਲ ਹੋਣੇ ਖੁੱਲੇ ਜਿਹੇ ਰੱਖ ਕੇ।
ਕਿੱਥੋਂ ਤੈਅ ਕਰ।
ਲੰਬੇ ਹੋ ਗਏ ਆਪਣੇ ਠੀਕ ਨੂੰ ਚੱਲ ਜਾਂਦੇ ਨੇ ਨਾਲ ਪੱਲੀਆਂ ਨਹੀਂ ਮੈਂ
ਹੈਲੋ, ਓਏ ਰੁਕ ਗਿਆ।
ਇਹ ਪੱਲੀਆਂ ਲੈ ਕੇ ਆਈ ਉੱਥੇ ਨਾ।
ਆ ਪਾਪਾ ਜੀ ਨੂੰ ਲੈ ਜੀ ਨਾਲ ਮੰਡ ਨੂੰ।
ਰੱਖ ਦੇ ਅੰਦਰ।
ਆ ਮੈਂ ਰੱਖ ਦਿੰਦਾ ਜੀ, ਕਿਹੜਾ ਸਮਾਨ ਅੰਦਰ ਰੱਖਣਾ ਸੀ, ਰੱਖ ਦਿੰਦਾ, ਤੁਸੀਂ ਜਾਓ।
ਸਾਈਕਲ ਤੇ ਲੈ ਕੇ ਆ ਜਾ ਭਾਈ ਤੂੰ। ਸਾਈਕਲ ਜਾਣ ਤੇ।
ਹਾਂ ਹਾਂ।
ਉਹ ਵੀ ਦੂਜੀ ਵੀ ਤੈਅ ਲਾ ਲਾ, ਪਰਲੀ ਪੱਲੀ ਵੀ।
ਚੱਲ ਆ ਜਾ, ਮੈਂ ਲਵਾਵਾਂ ਤਾਂ, ਆ ਜਾ ਉਰੇ ਨੂੰ ਆ ਜਾ।
ਪੱਲੀਆਂ
ਉਹ ਸਾਈਕਲ ਪਰ ਰੱਖ ਲੈ ਜੂਗਾ। ਹੁਣ ਤਾਂ ਚਿੱਟੇ ਕੁੜਤੇ ਪਜਾਮੇ ਲੱਗ ਗਿਆ ਪਾਉਣ ਜੱਟ, ਐਵੇਂ ਨਹੀਂ।
ਚਿੱਟਾ ਪਜਾਮਾ, ਕੁੜਤਾ ਪਜਾਮਾ ਕੋਈ ਵੀ ਹੈਗਾ।
ਹਾਂ, ਹੋਰ ਕਿਆ ਇਹ ਚਿੱਟਾ।
ਮੈਂ ਰੋਪੜ ਨੂੰ ਲੱਗਣਾ ਉੱਧਰ ਦੀ ਉੱਧਰ।
ਅੱਛਾ।
ਆਟੇ ਦੀ ਰੋਕ ਸਿੱਧਾ ਰੋਪੜ।
ਹੁਣ ਕਿਆ ਪ੍ਰੋਜੈਕਟ ਚੱਲਦਾ ਉੱਥੇ?
ਵੱਟਾਂ ਸਵਾਰਦੇ ਆ।
ਅੱਛਾ ਅੱਛਾ, ਉਹ ਮੰਡ ਚ ਗਾ। ਚੱਲ ਇਹ ਵੀ ਕੰਮ ਨੇ।
ਮੈਂ ਮੀਂਹ ਕੂੰਹ ਪੈ ਗਈ ਨਾ, ਫਿਰ ਸੈੱਟ ਹੋ ਜਾਂਦੀ ਐ।
ਹਾਂ, 30 ਤਰੀਕ ਨੂੰ ਪਾਪਾ ਜੀ ਕਹਿੰਦੇ ਮੀਂਹ ਦੱਸਿਆ ਵਾ, ਪਤਾ ਨਹੀਂ ਹਾਂ।
ਕਿ ਲੱਗੇ ਪਾਉਣ। ਫਿਰ ਜਿਹੜੀ ਮੀਂਹ ਪੈ ਗਿਆ ਇੱਕ ਵਾਰੀ, ਮਿੱਟੀ ਨਹੀਂ ਹਟਦੀ ਸੁਹਾਗੇ ਨਾਲ।
ਉਹ ਸਾਲੀ ਡਾਕਰ ਜ਼ਮੀਨ ਆ ਬਹੁਤ, ਇਹ ਪੰਗਾ।
ਹੋਰ ਆ।
ਹਾਂ, ਡੱਬਾ ਪਾਪਾ ਜੀ ਨੂੰ ਫੜਾ ਦੇ।
ਉੱਧਰ ਨੂੰ ਨੇੜੇ ਪੈਣਾ ਮੈਨੂੰ ਰੋਪੜ ਤੇ।
ਹਾਂ, ਡੱਬਾ ਫੜਾ ਦੇ ਪਾਪਾ ਜੀ ਨੂੰ। ਉੱਧਰ ਉਹਦਾ ਕਿ 3 ਕਿਲੋਮੀਟਰ ਵੀ ਨਹੀਂ ਰੋਪੜ।
ਹੋਰ ਆ।
ਜਿੰਨੇ ਨੂੰ ਤਾਂ ਪਿੰਡ ਪਹੁੰਚਣਾ, ਇਹਨਾਂ ਨੂੰ ਰੋਪੜ ਜਾ ਰਹਿਣਾ।
ਮੈਂ ਤੇ
ਡੱਬਾ ਫੜ ਲਓ ਤੁਸੀਂ ਮਗਰ।
ਉਹ ਪੀਲੀ ਜਿਹੀ ਪੱਲੀ ਵੀ ਇਕੱਠੀ ਕਰਕੇ ਤੈਅ ਲਵਾ।
ਲਵਾ ਦਿੰਦਾ ਜੀ ਤਾਂ।
ਬਹੁਤ ਅੱਗ ਲੱਗ ਗਈ।
ਅੱਗ ਲੱਗੀ ਵੀ, ਹੁਣ ਕਿਆ ਕਰਨਾ?
ਮੀਂਹ ਚਾਹੀਦਾ।
ਮੀਂਹ ਹਜੇ ਮੇਰੇ ਮਾਂਹ ਪਏ ਆ ਉੱਥੇ, 40 ਪੰਡਾ ਉੱਥੇ ਆ ਤਾਂ ਚੱਲ ਕਰ ਲਏ ਸੀ ਕਵਰ, ਹਜੇ ਦੋ ਕੁ ਦਿਨ ਰੁਕਾ ਲਾ ਹੋਰ।
ਨਹੀਂ ਪੈਣ ਦਿੰਦੇ ਫਿਰ।
ਇਹ ਤਾਂ ਲੱਗ ਗਿਆ ਜੀ ਆਪਣੀ ਗਰਮੀ ਤਾਰਨ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ।